ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜੋ ਕੁਝ ਵੀ ਵਾਪਰਿਆ, ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ। ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਤੇ ਸਾਰਾ ਪੰਥ ਜਿਹੜਾ ਚੜ੍ਹਦੀ ਕਲਾ ਵਿੱਚ ਰਹਿ ਕੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ, ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ ਤੇ ਸਾਨੂੰ ਸਾਰਿਆਂ ਨੂੰ ਬਹੁਮਤ ਸਮਝਣ ਦੀ ਲੋੜ ਹੈ।
ਹਾਂਜੀ ਸਿੰਘ ਸਾਹਿਬ ਜੀ, ਕੱਲ ਵਿਕਰਮ ਮਜੀਠੀਆ ਨੇ ਵੀ ਜਿਹੜਾ ਫੈਸਲਾ ਦਿੱਤਾ ਹੈ, ਉਹਦੇ ਬਾਰੇ ਨਿੰਦਾ ਕੀਤੀ ਹੈ, ਕੀ ਕਹਿੰਦੇ ਹੋ?
ਦੇਖੋ, ਇਹ ਜੋ ਕੁਝ ਵੀ ਵਾਪਰ ਰਿਹਾ ਨਾ, ਇਹ ਸਾਰਾ ਸਾਡੀਆਂ ਸੰਸਥਾਵਾਂ ਦੇ ਹਿੱਤ ਵਿੱਚ ਨਹੀਂ ਵਾਪਰ ਰਿਹਾ।
ਥੱਲੇ ਗੱਲ ਹੈ।
ਅਰਦਾਸ ਕਰੀਏ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਪੰਥ ਵਿੱਚ ਸ਼ਾਂਤੀ ਬਖਸ਼ਿਸ਼ ਕਰਨ ਔਰ ਸਾਰਾ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਿੱਚ ਰਹਿ ਕੇ ਤੇ ਜਿਹੜੀ ਪੰਥ ਦੀ ਸੇਵਾ ਉਹ ਕਰ ਸਕੇ ਔਰ ਸਾਰਾ ਜਿਹੜਾ ਮਾਹੌਲ ਹੈ ਉਹ ਠੀਕ ਹੋ ਸਕੇ। ਤੇ ਸਾਨੂੰ ਸਾਰਿਆਂ ਨੂੰ ਹੀ ਬਹੁਤ ਸਮਝਣ ਦੀ ਲੋੜ ਹੈ ਕਿ ਇਹੋ ਜਿਹੇ ਜਿਹੜੇ ਵਰਤਾਰੇ ਪੰਥ ਵਿੱਚ ਵਾਪਰ ਰਹੇ ਨੇ, ਇਹ ਨਾ ਵਾਪਰਨ। ਧੰਨਵਾਦ।
ਸਿੰਘ ਸਾਹਿਬ, ਜਿਹੜਾ ਤੁਹਾਨੂੰ ਸੇਵਾ ਮੁਕਤ ਕੀਤਾ ਗਿਆ, ਕਈ ਨੇਤਾਵਾਂ ਨੇ ਕੱਲ ਅਸਤੀਫੇ ਦੇ ਦਿੱਤੇ।
ਅਕਾਲੀ ਦਲ ਦੇ ਜਿਹੜੇ ਖਾਸ ਸੀ।
ਰੋਸ ਵਜੋਂ ਅਸਤੀਫੇ ਦਿੱਤੇ ਨੇ ਕੱਲ।
ਦੇਖੋ, ਇਹ ਇਹ ਤਖਤ ਸਾਹਿਬ ਦੀ ਮਾਣ ਮਰਿਆਦਾ ਦਾ ਮਸਲਾ ਹੈ ਔਰ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਸਮਝਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੇ ਰੋਸ ਵਜੋਂ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਹੈ, ਕਿਉਂਕਿ ਤਖਤ ਸਾਹਿਬ ਦੀ ਮੇਰੀ ਇੱਕੋ ਗੱਲ ਰਹੀ ਹੈ ਕਿ ਪਦਵੀਆਂ ਦਾ ਔਰ ਸਥਾਨਾਂ ਦਾ, ਸੰਸਥਾਵਾਂ ਦਾ ਜਿਹੜਾ ਸਨਮਾਨ ਹੈ ਉਹ ਸਾਨੂੰ ਸਾਰਿਆਂ ਨੂੰ ਬਹਾਲ ਰੱਖਣਾ ਚਾਹੀਦਾ ਹੈ ਔਰ ਇਹ ਸੰਸਥਾਵਾਂ ਦੇ ਸਨਮਾਨ ਵਾਸਤੇ ਸਾਰਾ ਕੁਝ ਜਿਹੜਾ ਹੋ ਰਿਹਾ ਹੈ ਕਿ ਜਦੋਂ ਕੋਈ ਐਸੀ ਘਟਨਾ ਵਾਪਰਦੀ ਹੈ ਤੇ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਿੱਖ ਨੇ ਜਾਂ ਪਰੰਪਰਾਵਾਂ ਨਾਲ ਜਿਹੜੇ ਪਿਆਰ ਕਰਨ ਵਾਲੇ ਸਿੱਖ ਨੇ, ਉਹਨਾਂ ਦੇ ਮਨਾਂ ਵਿੱਚ ਜਿਹੜਾ ਰੋਸ ਆਉਣਾ ਹੈ, ਉਹ ਸੁਭਾਵਿਕ ਹੈ, ਕਿਉਂਕਿ ਹਰ ਬੰਦਾ, ਹਰ ਸਿੱਖ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲ ਦੇਖਦਾ ਹੈ, ਇੱਥੋਂ ਦੇ ਹੁਕਮ ਨੂੰ ਉਡੀਕਦਾ ਹੈ, ਇੱਥੋਂ ਦੇ ਹੁਕਮਾਂ ਦੀ ਉਹ ਤਾਮੀਲ ਕਰਦਾ ਹੈ।
ਸੰਗਤ 'ਚ ਰੋਸ ਹੈ।
ਤੇ ਜਦੋਂ ਐਸੇ ਵਰਤਾਰੇ ਇਹਨਾਂ ਪਾਵਨ ਸਥਾਨਾਂ ਤੇ ਵਾਪਰਨੇ ਸ਼ੁਰੂ ਹੋ ਜਾਣ ਤੇ ਉਹਨਾਂ ਸਿੱਖਾਂ ਦੇ ਮਨ ਵਿੱਚ ਜਿਹੜਾ ਹੈ ਉਹ ਦੁੱਖ ਜ਼ਰੂਰ ਆ ਜਾਂਦਾ ਹੈ। ਧੰਨਵਾਦ। ਖਾਲਸਾ ਵਾਹਿਗੁਰੂ ਜੀ।
ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਮਰੀਜ਼ਾਂ ਨਾਲ ਆਏ ਉਹਨਾਂ ਦੇ ਰਿਸ਼ਤੇਦਾਰਾਂ ਜਾਂ ਅਟੈਂਡੈਂਟ ਦੇ ਠਹਿਰਨ ਲਈ ਵੀ ਵਿਸ਼ੇਸ਼ ਵਿਵਸਥਾ ਕੀਤੀ ਜਾਏਗੀ। ਹਸਪਤਾਲ ਵਿੱਚ ਉਹਨਾਂ ਲਈ ਇੱਕ ਵੱਡਾ ਹਾਲ ਬਣਾਇਆ ਜਾਵੇਗਾ, ਜਿੱਥੇ ਉਹਨਾਂ ਲਈ ਸਮਾਂ ਬਤੀਤ ਕਰਨ ਲਈ ਪ੍ਰਾਈਵੇਟ ਹਸਪਤਾਲਾਂ ਵਾਂਗ LED ਦੀ ਸਹੂਲਤ ਵੀ ਮੁਹੱਈਆ ਕਰਵਾਈ ਜਾਵੇਗੀ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਦਾ ਨਵੀਨੀਕਰਨ ਵੀ ਕੀਤਾ ਜਾ ਰਿਹਾ ਹੈ।
ਨਾ ਵੀ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜਾ 2022 ਦੇ ਵਿੱਚ Punjab ਦੇ ਵਿੱਚ ਬਦਲਾਅ ਆਇਆ ਸੀਗਾ ਔਰ ਉਸ ਬਦਲਾਵ ਦੀ ਨੀਂਹ ਜਿਹੜੀ ਸੀਗੀ, ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀ। ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਖੜ੍ਹੇ ਆ ਔਰ ਇੱਥੇ ਲਗਾਤਾਰ 22 ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾਵਾਂ ਇੱਥੇ ਆਈਆਂ ਨੇ। ਭਾਵੇਂ ਤੁਸੀਂ ਇੱਧਰਲੇ ਪਾਸੇ ਦੇਖ ਰਹੇ ਹੋ ਕ੍ਰਿਟੀਕਲ ਕੇਅਰ ਯੂਨਿਟ ਆ, ਉਸ ਤੋਂ ਅਗਲੇ ਪਾਸੇ ਮਦਰ ਚਾਈਲਡ ਕੇਅਰ ਯੂਨਿਟ ਆ। ਜਿਹੜੀਆਂ ਸਾਡੀਆਂ ਲੈਬਸ ਵੱਖਰੀ ਵੱਖਰੀ ਥਾਵਾਂ 'ਤੇ ਸੀਗੀਆਂ, ਉਹ ਅੰਡਰ ਵਨ ਰੂਫ ਆਈਆਂ ਨੇ। ਸਾਡਾ ਬਹੁਤ ਵਧੀਆ ਸੈਂਟਰ DIC, ਉਹ ਵੀ ਨਿਰਮਾਣ ਅਧੀਨ ਚੱਲ ਰਿਹਾ। ਇੱਥੇ ਕ੍ਰਿਸ਼ਨਾ ਲੈਬ ਦਾ ਆਉਣਾ, ਅਲਟਰਾਸਾਊਂਡ ਮਸ਼ੀਨ ਦਾ ਲੱਗਣਾ, ਇਹ ਮੈਂ ਸਮਝਦਾ ਵੀ ਇੱਕ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਆ, ਅੱਜ ਉਹਦਾ ਨਤੀਜਾ। ਅੱਜ ਹੋਰ ਵੀ ਖੁਸ਼ੀ ਦਾ ਮੁਕਾਮ ਹੈ ਕਿ ਅੱਜ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ ਗੁਰਦਾਸਪੁਰ ਨੂੰ ਦੋ ਵਧੀਆ ਤੋਹਫੇ ਹੋਰ ਦਿੱਤੇ ਗਏ ਨੇ। ਇੱਕ ਤੇ ਆ ਤੁਸੀਂ ਦੇਖੋ, ਮੈਂ ਜੀ ਤੁਹਾਨੂੰ ਫੋਟੋ ਦਿਖਾਈ ਆ, ਇਹ ਫੈਸਿਲਿਟੇਸ਼ਨ ਸੈਂਟਰ ਜਿਹੜਾ ਉਹ ਬਣ ਰਿਹਾ। ਜਿਸ ਵਕਤ ਤੁਸੀਂ ਦੇਖਦੇ ਸੀ ਕਿਸੇ ਵਕਤ ਜਦੋਂ ਮਰੀਜ਼ ਆਉਂਦਾ ਸੀਗਾ ਤੇ ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਹੁੰਦੇ ਸੀ, ਉਹਨਾਂ ਨੂੰ ਗਰਮੀ ਦੇ ਵਿੱਚ, ਧੁੱਪੇ, ਬਰਸਾਤ ਦੇ ਵਿੱਚ ਬੈਠਣਾ ਪੈਂਦਾ ਸੀਗਾ। ਹੁਣ ਇਹ ਇੱਕ ਬਹੁਤ ਖੂਬਸੂਰਤ ਹਾਲ ਬਣੇਗਾ, ਜਿਹਦੀ ਫੋਟੋ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਬਕਾਇਦਾ ਸੀਟਸ ਹੋਣਗੀਆਂ, ਏਅਰ ਕੰਡੀਸ਼ਨ ਹੋਏਗਾ, ਇਹਦੇ ਵਿੱਚ TV screen ਜਿਹੜੀਆਂ ਨੇ ਉਹ ਲੱਗੀਆਂ ਹੋਣਗੀਆਂ, ਬਾਹਰ ਸਟ੍ਰੈਚਰ ਹੋਊਗਾ, ਵੀਲ ਚੇਅਰ ਹੋਏਗੀ ਔਰ ਉਹਦੇ ਸਕਰੀਨ ਤੋਂ ਅਟੈਂਡੈਂਟ ਜਿਹੜੇ ਬੈਠ ਕੇ ਅੰਦਰ ਦੀ ਇਨਫੋਰਮੇਸ਼ਨ ਵੀ ਦੇਖ ਸਕਣਗੇ। ਸੋ ਇੱਕ ਬਹੁਤ ਖੂਬਸੂਰਤ ਆਈਡੀਆ ਇਹ ਜਿਹੜਾ ਫੈਸਿਲਿਟੇਸ਼ਨ ਸੈਂਟਰ ਦਾ ਉਹ ਗੁਰਦਾਸਪੁਰ ਮਿਲਿਆ ਔਰ ਇਹਦੀ ਲਾਗਤ ਤਕਰੀਬਨ 76 ਲੱਖ ਰੁਪਈਆ ਆਉਣ ਦਾ ਅਨੁਮਾਨ ਹੈ ਔਰ ਉਹ ਪੈਸੇ ਜਿਹੜੇ ਨੇ ਉਹ ਆ ਗਏ ਨੇ ਔਰ ਕੰਮ ਜਿਹੜਾ ਅੱਜ ਵਿਧੀਵਤ ਤਰੀਕੇ ਦੇ ਨਾਲ ਸ਼ੁਰੂ ਹੋ ਰਿਹਾ।
ਔਰਤ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਾ ਪੁੱਤਰ ਬਣਾਇਆ ਤੇ ਫਿਰ ਉਸ ਕੋਲੋਂ ਅਤੇ ਉਸ ਦੇ ਰਾਹੀਂ ਹੋਰ ਫਾਈਨਾਂਸਰਾਂ ਕੋਲੋਂ ਵੀ ਲੱਖਾਂ ਰੁਪਏ ਲੈ ਲਏ। ਜਦੋਂ ਫਾਈਨਾਂਸਰਾਂ ਨੇ ਨੌਜਵਾਨ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕੀਤੇ ਤਾਂ ਉਸਨੇ ਆਪਣੀ ਪੁਲਸੀਏ ਘਰ ਵਾਲੇ ਦੀ ਧੌਂਸ ਦਿਖਾ ਕੇ ਧਮਕਾਉਣਾ ਸ਼ੁਰੂ ਕਰ ਦਿੱਤਾ।
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ।
ਕਿੰਨੀ ਉਮਰ ਸੀ ਔਰ ਕਿੱਥੋਂ ਦੇ ਰਹਿਣ ਵਾਲੇ?
40 ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਕੁਲਵਿੰਦਰ ਕੌਰ ਤੇ ਉਹਦੇ ਪਤੀ, ਉਹਨਾਂ ਦਾ ਬੇਟਾ, ਉਹਨਾਂ ਨੇ ਕਾਫੀ 25-26 ਲੱਖ ਰੁਪਇਆ ਲਿਆ, ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਸੀ।
ਉਹਨਾਂ ਨੇ ਮੂੰਹ ਬੋਲੇ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ ਅੰਦਰ ਵਾੜ ਕੇ, ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ।
ਕਾਹਦੇ ਲਈ ਲਿਆ ਸੀ?
ਤੇ ਉਹ ਜਦੋਂ ਹੁਣ ਮੰਗਦਾ ਸੀ, ਉਹ ਦਿੰਦੀ ਨਹੀਂ ਸੀ। ਤੇ ਕੱਲ ਰਾਤੀ ਉਹਨੇ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ, ਧੱਕਾ ਮੁੱਕੀ ਅੰਦਰ ਵਾੜ ਕੇ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਤੇ ਕਿੰਨੇ ਕਿੰਨੇ ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾਤੀ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ, ਕਹਿੰਦੇ ਕਰਨੇ ਆ ਕਾਰਵਾਈ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਆਹ ਛੋਟੀ ਉਹਦੀ ਕੁੜੀ ਆ।
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ 40 ਸਾਲ।
ਤੇ ਕਿਹੜੀ ਦਵਾਈ ਖਾਧੀ ਔਰ?
ਸਲਫਾਸ ਖਾਦੀ ਇਹਦੇ ਦੁੱਖੋਂ।
ਕੁਛ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ। ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੈਸੇ ਲੈ ਲਏ। ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ। ਤੇ ਕੱਲ ਰਾਤ ਚਾਚੂ ਨੇ ਇਹ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਕੀ ਕੱਲ ਕੋਈ ਗੱਲ ਵੀ ਹੋਈ ਸੀ?
ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ, ਇਹਨਾਂ ਨੇ ਮਾਰ ਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ, ਧੱਕਾ ਮੁੱਕੀ ਕੀਤੀ ਆ। ਉਹਨਾਂ ਨੇ ਆਪਣੇ ਪੈਸੇ ਮੰਗੇ, ਇਹਨਾਂ ਨੇ ਨਾ ਕਰਤੀ, ਕਹਿੰਦੇ ਜਾ ਜੋ ਹੁੰਦਾ ਕਰ ਲਾ। ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ।
ਤੇ ਕੀ ਹੁਣ ਮੰਗ ਕਰਦੇ ਹੋ?
ਆਪਾਂ ਇਨਸਾਫ ਮੰਗਦੇ ਆ। ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹਨਾਂ ਤੇ ਪਰਚਾ ਨਹੀਂ, FIR ਨਹੀਂ ਕਟਾਉਂਦੀ।
ਡਾਕਟਰ ਮਹਿਤਾਬ ਸਿੰਘ IPS senior ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਚੰਡੀਗੜ੍ਹ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸ਼ੁਰੂ ਕੀਤੇ ਗਏ ਯੁੱਧ ਨਸ਼ਾ ਵਿਰੁੱਧ ਤਹਿਤ ASI ਰਾਏ IPS ADGP traffic ਅਤੇ ਸੜਕ ਸੁਰੱਖਿਆ ਪੰਜਾਬ ਦੀ ਅਗਵਾਈ ਹੇਠ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਕਾਸੋ ਆਪਰੇਸ਼ਨ ਚਲਾਇਆ ਗਿਆ।
ਹਾਂਜੀ ਸਰ, ਅੱਜ ਕੋਸਕੋ ਅਧੀਨ ਤੁਸੀਂ ਪਿੰਡਾਂ ਦੇ ਵਿੱਚ ਪਹੁੰਚੇ ਹੋ, ਕਿਸ ਤਰੀਕੇ ਦਾ ਤੁਹਾਨੂੰ ਲੱਗ ਰਿਹਾ ਇਹ ਮੁਹਿੰਮ ਨੂੰ ਅੱਗੇ ਵਧਾਉਣਾ?
ਦੇਖੋ, ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਇੱਕ ਨਸ਼ਿਆਂ ਦੇ ਵਿਰੁੱਧ ਮੁਹਿੰਮ ਤੋਰੀ ਆ, ਉਹਦੇ ਤਹਿਤ ਅੱਜ ਪਿੰਡ ਜੰਡਿਆਲਾ, ਜਿਹੜਾ ਕਿ ਆਪਣਾ ਸਦਰ ਬੰਗੇ ਦਾ ਪਿੰਡ ਹੈਗਾ, ਉੱਥੇ ਕਾਸੋ ਆਪਰੇਸ਼ਨ ਚੱਲ ਰਿਹਾ। ਆਪਾਂ ਇੱਥੇ ਆਏ ਹੈਗੇ ਹਾਂ ਔਰ ਹੁਣ ਤਾਈਂ ਜਿਹੜੇ ਨਵਾਂ ਸ਼ਹਿਰ ਦੇ ਵਿੱਚ ਕਾਸੋ ਦੇ ਆਪਰੇਸ਼ਨ ਹੋਏ ਨੇ, ਉਹਨਾਂ ਨੂੰ ਕਾਫੀ ਕਾਮਯਾਬੀ ਮਿਲੀ ਹੈ। ਔਰ ਅੱਜ ਦੇ ਆਪਰੇਸ਼ਨ ਦੇ ਵਿੱਚ ਵੀ ਮੈਨੂੰ ਉਮੀਦ ਆ, ਕਿਉਂਕਿ ਅੱਜ ਇੱਕ SP ਤੇ ਕੋਈ 6 DSP ਤੇ 200 ਮੁਲਾਜ਼ਮ ਅੱਜ ਦੇ ਕਾਸੋ ਆਪਰੇਸ਼ਨ 'ਚ SSP ਸਾਹਿਬ ਨੇ ਲਾਏ ਹੋਏ ਹੈਗੇ ਨੇ। ਔਰ ਇਹ ਇਹਨਾਂ ਨੇ ਆਪਣੇ ਹੌਟਸਪੌਟ ਆਇਡੈਂਟੀਫਾਈ ਕੀਤੇ ਹੋਏ ਨੇ ਔਰ ਇਹਨਾਂ ਨੇ ਹੁਣ ਤਾਈਂ ਕੋਈ 200 250 ਕਰੋੜ ਰੁਪਏ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਹੈ।
ਔਰ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਦਾ ਇਹ ਆਪਰੇਸ਼ਨ ਚੱਲ ਰਿਹਾ, ਅੱਜ ਵੀ ਇਹਨਾਂ ਨੂੰ ਕਾਮਯਾਬੀ ਮਿਲੇਗੀ।
ਸਰ, ਕਿੰਨਿਆਂ ਕੁ ਪਿੰਡਾਂ ਦੇ ਵਿੱਚ ਅੱਜ ਜਿਹੜਾ ਆਪਰੇਸ਼ਨ ਚੱਲ ਰਿਹਾ ਔਰ ਕਿੰਨੇ ਕੁ ਘਰ ਜਿਹੜੇ ਹੈਗੇ ਆ ਇਹ ਵਾਂਟਡ ਹੈਗੇ ਆ ਇਸ ਚੀਜ਼ ਲਈ?
ਇਹ ਇਹਨਾਂ ਨੇ ਕੋਈ 12 ਹੌਟਸਪੌਟ ਆਇਡੈਂਟੀਫਾਈ ਕੀਤੇ ਨੇਗੇ। 12 ਹੌਟਸਪੌਟ ਉਹ ਜਗ੍ਹਾ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਹੈਗੀਆਂ ਨੇ, ਜਿੱਥੇ ਇਹਨਾਂ ਨੂੰ ਇਨਫੋਰਮੇਸ਼ਨ ਹੈਗੀ ਆ ਕਿ ਇੱਥੇ ਡਰੱਗਸ ਦੇ ਅਗੇਂਸਟ ਆਪਾਂ ਨੂੰ ਕਾਮਯਾਬੀ ਮਿਲ ਸਕਦੀ ਹੈ। ਉਹ 12 ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਵੀ ਹੈਗੀਆਂ ਨੇ।
Thank you sir.
ਕੋਈ ਨਸ਼ੇ ਵੇਚਣ ਵਾਲਿਆਂ ਦੇ ਪ੍ਰਤੀ, ਜਿਹੜੇ ਵੇਚਦੇ ਆ, ਉਹਨਾਂ ਨੂੰ ਕੋਈ ਸੰਦੇਸ਼ ਵੀ ਕਿ ਛੱਡਣਾ ਕੀ ਗੱਲ?
ਨਹੀਂ, ਦੇਖੋ, ਵੇਚਣ ਵਾਲਿਆਂ ਦੀ ਇਹੀ ਸੰਦੇਸ਼ ਹੈ ਕਿ ਇਹ ਇੱਕ ਇਹੋ ਜਿਹਾ ਕਾਰੋਬਾਰ ਹੈ ਜਿਹੜਾ ਕਿ ਆਉਣ ਵਾਲੇ ਪੰਜਾਬ ਨੂੰ ਨਸ਼ਟ ਕਰ ਦੇਗਾ, ਕਿਉਂਕਿ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਦਾ ਸੇਵਨ ਬੱਚਿਆਂ ਤੋਂ ਸ਼ੁਰੂ ਕਰਾ ਦਾਂਗੇ ਤਾਂ ਆਪਣੀ ਆਉਣ ਵਾਲੀ ਨਸਲ ਹਰ ਪੱਖੋਂ ਖਤਮ ਹੋ ਜਾਏਗੀ। ਸੋ ਉਹਨਾਂ ਲਈ ਤਾਂ ਇਹੀ ਸੰਦੇਸ਼ ਹੈਗਾ ਕਿ ਉਹ ਇਸ ਕੰਮ ਧੰਦੇ ਨੂੰ ਛੱਡ ਕੇ ਕੋਈ ਇਹੋ ਜਿਹਾ ਉਪਯੋਗੀ ਧੰਦਾ ਕਰਨ ਜਿਹਦੇ ਨਾਲ ਉਹਨਾਂ ਦਾ ਵੀ ਫਾਇਦਾ ਹੋਵੇ ਔਰ ਸਮਾਜ ਦਾ ਵੀ ਫਾਇਦਾ ਹੋਵੇ।
Thank you sir.
Thank you sir.
ਜੀ ਸਰ।
ਜਿਹੜੀ ਮਾਣਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਅੱਜ ਪੂਰੇ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਕਰਾ ਰਹੇ ਹਾਂ। ਇੱਥੇ ਦੇ ਅਸੀਂ ਜਿਹੜੇ 12 ਡਰੱਗ ਹੌਟਸਪੌਟ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੋਇਆ। ਜਿੱਦਾਂ ਕਿ ਡੀਜੀਪੀ ਸਾਹਿਬ ਨੇ ਦੱਸਿਆ, 200 ਦੇ ਕਰੀਬ ਅਸੀਂ ਇਹਦੇ ਵਿੱਚ ਫੋਰਸ ਲਗਾ ਰੱਖੀ ਹੈ ਤੇ ਵਿਦਇਨ ਏ ਵੀਕ ਜਿਹੜਾ ਹੈਗਾ ਅਸੀਂ 30 ਤੋਂ ਉੱਤੇ ਐਨਡੀਪੀਐਸ ਦੀ ਐਫਆਈਆਰ ਰਜਿਸਟਰ ਕੀਤੀ ਹੈ ਤੇ ਉਹਦੇ ਵਿੱਚ ਹੈਰੋਇਨ ਤੇ ਓਪੀਐਮ ਦੀ ਬਰਾਮਦਗੀ ਹੋਈ ਹੈਗੀ ਹੈ ਤੇ ਕਾਫੀ ਨਸ਼ਾ ਸਮਗਲਰਾਂ ਨੂੰ ਵੀ ਫੜਿਆ ਹੈਗਾ। ਤੇ ਅੱਜ ਵੀ ਸਾਨੂੰ ਉਮੀਦ ਹੈ, ਜਿਹੜਾ ਸਾਡਾ ਆਨਗੋਇੰਗ ਕਾਸੋ ਆਪਰੇਸ਼ਨ ਚੱਲ ਰਿਹਾ ਹੈ, ਉਹ ਹਜੇ ਕੁਝ ਟਾਈਮ ਹੋਰ ਚੱਲੇਗਾ, ਕਿ ਉਹਦੇ ਵਿੱਚ ਵੀ ਜਿਹੜਾ ਜਿੰਨਾ ਵੀ ਫਿਗਰ ਹੋਏਗੀ, ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਤੁਹਾਡੇ ਜ਼ਰੀਏ ਮੈਂ ਇਹਨਾਂ ਨੂੰ, ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਲੱਗੇ ਨੇ, ਇਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਾਂ ਤਾਂ ਇਹ ਕਾਰੋਬਾਰ ਛੱਡ ਦੇਣ, ਨਹੀਂ ਤਾਂ ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਮੋਗਾ ਫਿਰੋਜ਼ਪੁਰ ਮਾਰਗ ਤੇ ਅੱਜ ਇੱਕ ਕਾਰ ਤੇ ਟਿੱਪਰ ਦੇ ਵਿਚਕਾਰ ਭਿਆਨਕ ਹਾਦਸਾ ਹੋ ਗਿਆ, ਜਿਸ ਵਿੱਚ ਸਵਿਫਟ ਕਾਰ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਮਰਨ ਵਾਲਾ ਰਜਿੰਦਰ ਸਿੰਘ ਫਰੀਦਕੋਟ ਵੱਲ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਹਾਦਸਾ ਵਾਪਰ ਗਿਆ। ਬਹਰਹਾਲ ਪੁਲਿਸ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਰਹੀ ਹੈ।
क्या नाम था?
ਮੇਰਾ ਨਾਮ ਅਰੁਣਦੀਪ ਸਿੰਘ ਹੈ ਜੀ।
अरुण जी, जो एक्सीडेंट हुआ है, ये कैसे हुआ है? क्या?
ਇਹ ਜਿਹੜੀ ਗੱਡੀ ਹੈ ਜੀ ਡਿਜ਼ਾਇਰ, ਇਹ ਮੋਗੇ ਤੋਂ ਫਿਰੋਜ਼ਪੁਰ ਨੂੰ ਜਾ ਰਹੀ ਸੀ ਜੀ। ਦੂਜੀ ਓਵਰ ਸਪੀਡ ਹੋ ਕੇ ਤੇ ਦਰਖਤ ਨਾਲ ਟਕਰਾ ਕੇ ਨਾ ਪਲਟੀ ਖਾਂਦੀ ਇੱਧਰਲੀ ਸਾਈਡ ਆਈ ਹੈ। ਹਾਂਜੀ।
ਇਹ ਗੱਡੀ ਵਿੱਚ ਕਿੰਨੇ ਕੁ ਜਾਣੇ ਸੀ?
ਗੱਡੀ 'ਚ ਇੱਕ ਬੰਦੇ ਦੱਸ ਰਹੇ ਜੀ।
ਇੱਕ ਬੰਦਾ ਲੇਡੀਜ਼ ਤੇ ਜੈਂਟਸ?
ਜੈਂਟਸ ਦੱਸ ਰਹੇ ਜੀ।
ਤੇ ਜਿਹੜੀ ਆਟ ਪਰ ਆ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਇਹ ਆ ਰਿਹਾ ਜੀ ਆਪਣੇ ਡਰੋਲੀ ਭਾਈ ਤੋਂ।
ਹੋਇਆ ਐਕਸੀਡੈਂਟ ਹੈ ਜੀ?
ਇਹ ਭਾਜੀ ਮੋਗੇ ਤਰਫੋਂ ਆ ਰਹੀ ਸੀ ਗੱਡੀ ਤੇ ਪਲਟ ਕੇ ਤੇ ਇੱਧਰ ਆ ਗਈ ਕੈਂਟਰ ਦੇ ਸਾਹਮਣੇ, ਆ ਟਿੱਪਰ ਦੇ ਸਾਹਮਣੇ ਆ ਵੱਜੀ ਜੀ।
ਕਿੰਨਾ ਹੁਣ ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਗੱਡੀ 'ਚ ਇੱਕ ਜਣਾ ਹੀ ਸੀ ਜੀ।
ਕੀ ਕੰਡੀਸ਼ਨ ਕੀ ਉਹਨਾਂ ਦੀ?
ਇੱਥੋਂ ਤਾਂ ਠੀਕ ਸੀ, ਗਾਂਹ ਜਾ ਕੇ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਡੈਥ ਹੋ ਗਈ?
ਹਾਂਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਹੁਣ ਅਸੀਂ ਰੋਡ ਕਲੀਅਰ ਕਰਾ ਕੇ ਤੇ ਆ ਜਿਹੜੇ ਵਹੀਕਲ ਆ ਜੀ ਸਾਈਡ ਤੇ ਕਰਾਉਣੇ ਆ ਜੀ, ਜਾਮ ਕਲੀਅਰ ਕਰਾ ਰਹੇ ਆ ਜੀ, ਜਿੰਨਾ ਵੀ ਲੱਗਿਆ ਜੀ ਆ, ਤੇ ਇਹਨਾਂ ਨੂੰ ਸਾਈਡ ਤੇ ਕਰਾ ਰਹੇ ਆ ਜੀ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਲੈ ਗਏ ਸੀ ਜੀ ਉੱਥੇ?
ਹਾਂਜੀ, ਸਾਡੇ ਆਉਣ ਤੋਂ ਪਹਿਲੇ ਇੱਥੇ ਨੇੜੇ ਹੀ ਆ ਗਏ ਸੀਗੇ। ਜਾਮ ਬੜਾ ਲੱਗਾ ਜੀ, ਅਸੀਂ ਡਗਰੂ ਫਾਟਕਾ ਤੇ ਜਾਮ ਕਢਾਈ ਜਾਂਦੇ ਸੀ, ਉੱਥੇ ਬੜਾ ਜਾਮ ਲੱਗ ਗਿਆ ਜੀ, ਤਾਂ ਕਰਕੇ ਬਸ ਉਹ ਤੇ ਟਾਈਮ ਤੇ ਹੀ ਆ ਗਏ ਸੀ ਉਹਨੇ ਜਦੋਂ ਅਸੀਂ ਫਿਰ ਲਦਾ ਕੇ ਦਿਖਾ ਭੇਜ।
ਲੋਕਾਂ ਦਾ ਕਹਿਣਾ ਕਿ ਐਸਐਸਐਫ ਦੀ ਟੀਮ ਜਿਹੜੀ ਬਹੁਤ ਲੇਟ ਪਹੁੰਚ ਗਈ ਇੱਥੇ।
ਮੌਕੇ ਵਾਂਗੂ ਹੀ ਆ ਗਏ ਜੀ, ਜਦੋਂ ਜਾਣੀ ਕਿ ਵੀ ਉਹਨਾਂ ਨੇ ਲੱਦ ਲਿਆ ਸੀਗਾ ਜੀ ਪ੍ਰਾਈਵੇਟ ਬੰਦਿਆਂ ਨੇ, ਤੇ ਅਸੀਂ ਕਿਹਾ ਵੀ ਬਾਹਲਾ ਚੋਟ ਸੀਗੀ ਉਹਦੇ ਸਿਰ 'ਚ, ਤਾਂ ਕਰਕੇ ਫਿਰ ਅਸੀਂ ਛੇਤੀ ਛੇਤੀ ਭੇਜਤਾ ਜੀ ਉਹਨਾਂ ਨੂੰ।
ਹੁਣ ਟ੍ਰੈਫਿਕ ਚੱਲ ਰਹੀ ਹੈ ਜੀ?
ਹਾਂਜੀ, ਟ੍ਰੈਫਿਕ ਸਹੀ ਹੈ ਜੀ।
ਬ੍ਰਦਰ ਸੀ ਜੀ।
ਕੀ ਨਾਮ ਉਹਨਾਂ ਦਾ ਜੀ?
ਰਜਿੰਦਰ ਕੁਮਾਰ।
ਇਹ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿਹੜੀ ਜਗ੍ਹਾ ਜਾ ਰਹੇ ਸੀ?
ਫਰੀਦਕੋਟ ਜਾ ਰਹੇ ਸੀਗੇ।
ਤੇ ਉਸ ਤੋਂ ਬਾਅਦ ਕੀ ਹੋਇਆ?
ਇੱਥੇ ਕਹਿੰਦੇ ਜੋ ਮੈਂ ਤਾਂ ਮੌਕੇ ਤੇ ਹੁਣ ਆਇਆ, ਬੰਦੇ ਕਹਿ ਰਹੇ ਨੇ ਗੱਡੀ ਉੱਥੋਂ ਪਲਟ ਕੇ ਇੱਥੇ ਆ ਕੇ ਵੱਜੀ ਸਿੱਧੀ, ਤੇ ਇੱਥੋਂ ਟਰੱਕ ਨਾਲ ਵੱਜੀ ਕਹਿੰਦੇ ਗੱਡੀ ਆ ਕੇ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਇੱਥੋਂ ਲੈ ਕੇ ਕਿਸੇ ਨੇ ਇਹ ਨਹੀਂ ਕਿਸੇ ਨੇ ਕੱਢਿਆ ਤਾਂ ਨਹੀਂ ਕਿਸੇ ਨੇ ਬੰਦੇ ਨੇ।
ਅੱਛਾ ਜੀ।
ਇੰਨੇ ਬੰਦੇ ਮੌਕੇ ਸੀ, ਕਿਸੇ ਨੇ ਨਹੀਂ ਕੱਢਿਆ। ਦੋ ਤਿੰਨ ਬੰਦੇ ਇਹਨਾਂ ਨੇ ਕਿਹਾ ਧੱਕਾ ਮਾਰ ਕੇ ਬਾਹਰ ਕੱਢਿਆ ਬੰਦੇ ਨੂੰ, ਡੈਥ ਹੋ ਗਈ ਉਹਦੀ ਵੀਰੇ।
ਇੱਥੇ ਬਾਈ ਜੀ ਟਰੱਕ ਆ ਰਿਹਾ ਸੀਗਾ ਡਰੋਲੀ ਤੋਂ ਤੇ ਗੱਡੀ ਆ ਰਹੀ ਸੀ ਮੋਗੇ ਤੋਂ ਜੀ, ਤੇ ਅਸੀਂ ਸਾਹਮਣੇ ਬੈਠੇ ਸੀਗੇ ਜਦੋਂ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ। ਗੱਡੀ ਓਵਰਟੇਕ ਕਰਕੇ ਫੁੱਟਪਾਥ ਟੱਪ ਕੇ ਦੂਸਰੇ ਪਾਸੇ ਚਲੇ ਗਈ ਤੇ ਟਰੱਕ ਵਾਲੇ ਦੇ ਵਿੱਚ ਕੋਈ ਗਲਤੀ ਨਹੀਂ, ਗੱਡੀ ਜਾ ਕੇ ਓਵਰਟੇਕ ਹੋ ਕੇ ਮੂਹਰੇ ਟਰੱਕ ਦੇ ਆ ਗਈ। ਅਸੀਂ ਆ ਕੇ ਬੰਦਾ ਕੱਢਿਆ ਆਪਦੇ ਉੱਤੇ।
ਜਦੋਂ ਬੰਦਾ ਕੋਈ ਮੌਕੇ ਤੇ ਕੀ ਦੇਖਿਆ?
ਮੌਕੇ ਤੇ ਆਇਆ, ਗੱਡੀ ਦੇ ਮੂਹਰੇ ਆਈ ਗੱਡੀ, ਟਰੱਕ ਦੇ ਮੂਹਰੇ ਗੱਡੀ ਆਈ ਸੀ। ਅਸੀਂ ਆ ਕੇ ਬਾਰੀਆਂ ਖਿੱਚ ਕੇ ਬੰਦਾ ਵਿੱਚੋਂ ਕੱਢਿਆ।
ਕਿੰਨੀ ਕੁ ਰਫ਼ਤਾਰ ਨਾਲ ਜਿਹੜਾ ਐਕਸੀਡੈਂਟ ਹੋਇਆ ਜ਼ਬਰਦਸਤ?
ਬਹੁਤ ਜ਼ਿਆਦਾ।
ਤੇ ਕੀ ਸਥਿਤੀ ਸੀ ਉਦੋਂ ਮੌਕੇ ਤੇ?
ਮੌਕੇ ਇਸ ਦੀ ਤੇ ਇਹ ਸੀ ਵੀ ਬੰਦਾ ਖਤਮ ਹੁਣ, ਬਾਕੀ ਪਤਾ ਨਹੀਂ, ਅਸੀਂ ਤਾਂ ਇੱਥੋਂ ਇੱਕ ਵਾਰੀ ਭੇਜਤਾ।
ਪਿੰਕੀ ਧਾਲੀਵਾਲ ਤੇ ਗਾਇਕ ਸੁਨੰਦਾ ਸ਼ਰਮਾ ਦਾ ਮਸਲਾ ਆਖਿਰਕਾਰ ਕੋਰਟ ਵਿੱਚ ਪਹੁੰਚ ਗਿਆ ਤੇ ਪੁਲਿਸ ਨੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਉਸ ਨੂੰ 2 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਜ਼ਿਕਰਯੋਗ ਹੈ ਕਿ ਸੁਨੰਦਾ ਸ਼ਰਮਾ ਨੇ ਹਰਾਸਮੈਂਟ ਦੇ ਸੰਗੀਨ ਇਲਜ਼ਾਮ ਲਗਾਏ ਹਨ, ਜਿਸ ਤੇ ਪਹਿਲਾਂ ਮਹਿਲਾ ਕਮਿਸ਼ਨ ਨੇ ਵੀ ਸਖਤ ਨੋਟਿਸ ਲਿਆ ਸੀ।
ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ, ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਜਾਂ ਨਹੀਂ?
ਹਾਂਜੀ ਸਰ।
ਦੇਖੋ ਜੀ।
ਹਾਂਜੀ ਸਰ।
ਪਿੰਕੀ ਧਾਲੀਵਾਲ ਦਾ ਮਸਲਾ ਇਹ ਆ ਵੀ ਸਾਨੂੰ ਸੁਨੰਦਾ ਸ਼ਰਮਾ ਜੀ ਨੇ ਐਪਲੀਕੇਸ਼ਨ ਦਿੱਤੀ ਸੀਗੀ। ਉਹਨਾਂ ਦੀ ਐਪਲੀਕੇਸ਼ਨ ਤੇ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ ਤੇ ਮੁਕੱਦਮਾ ਦਰਜ, ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈਗੀ।
ਤੇ ਕਿਹੜੇ ਕਿਹੜੇ ਸੈਕਸ਼ਨ ਦੇ ਤਹਿਤ ਜਿਹੜਾ ਸਰ ਇਹ ਮਾਮਲਾ ਹੋਇਆ, ਸ਼ਿਕਾਇਤ ਕੀ ਸੀ?
ਸ਼ਿਕਾਇਤ ਉਹਦੇ ਵਿੱਚ ਕਈ ਸੈਕਸ਼ਨ ਨੇ, ਜਿਵੇਂ 406, 420, 467, 68 ਹੈਗੀ, 468 ਹੈਗੀ ਆ, 341 ਹੈਗੀ ਆ, 506 ਹੈਗੀ ਆ।
ਉਹ ਲਗਾ ਦਿੱਤੀ ਹੈ।
ਸਰ, ਸ਼ਿਕਾਇਤ ਕੀ ਦਿੱਤੀ ਹੈ ਸੁਨੰਦਾ ਨੇ ਲਿਖਤ ਦੇ ਵਿੱਚ?
ਦੇਖੋ ਜੀ, ਲਿਖਤ ਦੇ ਵਿੱਚ ਸ਼ਿਕਾਇਤ ਇਹ ਹੈ ਕਿ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਮੇਨ ਇਲਜ਼ਾਮ ਕੀ ਲਾਇਆ?
ਇਲਜ਼ਾਮ ਤਾਂ ਤੁਹਾਨੂੰ ਦੱਸਿਆ ਵੀ ਸਾਡੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤੇ ਸਰ, ਪਿੰਕੀ ਧਾਲੀਵਾਲ ਤੋਂ ਇਲਾਵਾ ਹੋਰ ਵੀ ਕੋਈ ਇਹਦੇ ਵਿੱਚ ਇਨਵੋਲਵਮੈਂਟ ਹੈਗੀ ਹੈ, ਖਾਲੀ ਪਿੰਕੀ ਧਾਲੀਵਾਲ ਨੂੰ ਹੀ ਅਰੈਸਟ
ਫਿਲਹਾਲ ਤਾਂ ਪਿੰਕੀ ਧਾਲੀਵਾਲ ਦੇ ਹੀ ਹੈਗੇ ਆ ਜੀ। ਹਜੇ ਸਾਡੀ ਇਨਵੈਸਟੀਗੇਸ਼ਨ, ਉਹ ਤੋਂ ਬਾਅਦ ਜੇ ਕਿਸੇ ਦਾ ਹੋਰ ਦਾ ਵੀ ਰੋਲ ਆਊਗਾ।
ਇੱਕ ਹੀ ਅਰੈਸਟ ਹੋਈ ਪਿੰਕੀ?
ਹਾਂਜੀ, ਬਸ ਇੱਕੋ ਹੀ ਅਰੈਸਟ ਹੈ ਜੀ। ਠੀਕ ਹੈ।
ਔਰਤਾਂ ਦਾ ਦਿਵਸ, ਇਸ ਦਿਨ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਾਂਦਾ ਹੈ ਜਿਨ੍ਹਾਂ ਦੀ ਸਮਾਜ ਨੂੰ ਕੁਝ ਦੇਣ ਹੈ। ਇਸੇ ਤਰ੍ਹਾਂ ਦਾ ਇੱਕ ਉਪਰਾਲਾ ਮੋਹਾਲੀ ਵਿੱਚ ਆਭਾ ਬੰਸਲ ਅਮੇਯ ਲਕਸ਼ਮੀ ਫਾਊਂਡੇਸ਼ਨ ਦੁਆਰਾ ਇੰਟਰਨੈਸ਼ਨਲ ਵੂਮਨ ਡੇ ਮੌਕੇ ਤੇ ਸਨਮਾਨ ਪ੍ਰੋਗਰਾਮ ਕਰਵਾਇਆ ਗਿਆ। ਪ੍ਰਬੰਧਕਾਂ ਨੇ ਕਿਹਾ ਹੈ ਕਿ ਅੱਜ ਇਸ ਦੇ ਪ੍ਰੋਗਰਾਮ ਵਿੱਚ 750 ਔਰਤਾਂ ਨੂੰ ਸਨਮਾਨਿਤ ਕੀਤਾ ਗਿਆ।
ਨਮਸਕਾਰ ਜੀ। ਅੰਤਰਰਾਸ਼ਟਰੀ ਮਹਿਲਾ ਦਿਵਸ 2025 ਦੇ ਵਿੱਚ ਮੈਂ ਮੋਹਾਲੀ ਦੇ ਸਾਰੇ ਹੀ ਮਹਿਲਾਵਾਂ ਦਾ, ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਜੀ, ਇਹ ਅਮੇਯ ਲਕਸ਼ਮੀ ਫਾਊਂਡੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਹਦੇ ਸੰਸਥਾਪਕ ਮੈਂ ਖੁਦ ਆਭਾ ਬੰਸਲ ਹਾਂ। ਸੋ ਇਹ ਵਾਲਾ ਪ੍ਰੋਗਰਾਮ ਜਿਹੜਾ ਅਸੀਂ ਅੱਜ ਇੱਥੇ ਕਰਵਾਇਆ ਹੈ ਫੇਸ 4 ਦੇ ਧਰਮਸ਼ਾਲਾ ਹਾਲ ਦੇ ਵਿੱਚ, ਇੱਥੇ ਸੈਂਕੜਾ ਹੀ ਮਹਿਲਾਵਾਂ ਨੇ ਅੱਜ ਭਾਗ ਲਿਆ। ਸੋ ਬਹੁਤ ਸਾਰੇ ਜਿਹੜੇ ਸਾਡੇ ਮਾਨਨੀय ਗੈਸਟ ਜਿਹੜੇ ਅੱਜ ਆਏ ਸੀਗੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ ਤੇ ਨਾਲ ਦੀ ਨਾਲ ਇੱਥੇ ਕਾਫੀ ਸੰਸਕ੍ਰਿਤਿਕ ਕਾਰਜਕ੍ਰਮ ਹੋਏ ਹੈ, ਜਿਹਦੇ ਵਿੱਚ ਕੱਥਕ ਕਲੀ, ਸੋਲੋ ਸਿੰਗਿੰਗ, ਭੰਗੜਾ, ਗਿੱਧਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਸੰਸਕ੍ਰਿਤਿਕ ਕਾਰਜਕ੍ਰਮ ਜਿਹੜੇ ਨੇ ਉਹ ਮੰਚ ਤੇ ਪੇਸ਼ ਕੀਤੇ ਗਏ। ਤੇ ਨਾਲ ਹੀ ਜਿਹੜੇ ਸਾਡੇ ਮਹਿਲਾਵਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਰੇਜ਼ ਕਰਕੇ, ਭਾਵੇਂ ਉਹ ਹਾਊਸ ਮੇਕਰਸ ਨੇ, ਹਾਊਸ ਵਾਈਫਸ ਨੇ, ਪਰ ਉਹਨਾਂ ਨੇ ਘਰ ਰਹਿੰਦਿਆਂ ਹੋਇਆਂ ਵੀ ਆਪਣੇ ਬੱਚਿਆਂ ਨੂੰ ਵੱਡੇ ਕਰਕੇ ਐਸੇ ਮੁਕਾਮ ਤੱਕ ਪਹੁੰਚਾਇਆ ਹੈ ਕਿ ਅੱਜ ਉਹਨਾਂ ਦੇ ਬੱਚੇ ਵੱਡੇ ਵੱਡੇ ਜਿਹੜੇ ਸਰਕਾਰੀ ਪੱਧਰ ਤੇ, ਰਾਜਨੀਤਿਕ ਖੇਤਰਾਂ ਤੇ IAS, IPS, doctor, ਜੱਜ ਬਣ ਕੇ ਜਿਹੜੇ ਆ ਉਹ ਵੱਖੋ ਵੱਖਰੇ ਅਦਾਰਿਆਂ 'ਚ ਕੰਮ ਕਰ ਰਹੇ ਨੇ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਅਮੇਯ ਲਕਸ਼ਮੀ ਫਾਊਂਡੇਸ਼ਨ ਹੈ, ਮਹਿਲਾਵਾਂ ਦੇ ਸਸ਼ਕਤੀਕਰਨ, ਮਹਿਲਾਵਾਂ ਦੇ ਨੂੰ ਅੱਗੇ ਵਧਾਉਣ ਵਾਸਤੇ, ਮਹਿਲਾਵਾਂ ਦੇ ਸਮਾਜਿਕ ਸਤਰ ਨੂੰ ਵਧਾਉਣ ਵਾਸਤੇ, ਮਹਿਲਾਵਾਂ ਦਾ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆ ਰਹੀ, ਉਹਦੇ ਵਾਸਤੇ ਆਵਾਜ਼ ਬਣ ਕੇ ਅਮੇਯ ਲਕਸ਼ਮੀ ਫਾਊਂਡੇਸ਼ਨ ਜਿਹੜੀ ਖੜੀ ਹੋਏਗੀ। ਤੇ ਇਹਦੇ ਵਿੱਚ ਸਾਡਾ ਫੋਕਸ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਮਹਿਲਾਵਾਂ ਜਿਹੜੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮਹਿਲਾਵਾਂ ਇਹਦੇ ਵਿੱਚ ਸ਼ਾਮਿਲ ਕੀਤੀਆਂ ਜਾਣਗੀਆਂ। ਅੱਜ ਇੱਥੇ ਸਨਮਾਨਿਤ ਕੀਤਾ ਹੈ, ਜਿਹੜੇ ਕਿ ਹਾਊਸ ਵਾਈਫ ਨੇ ਔਰ ਰਾਜਪਾਲ ਜੀ ਦੇ ਮਦਰ ਨੇ, ਜਿਹੜੇ ਕਿ ਹਾਕੀ, ਇੰਡੀਅਨ ਹਾਕੀ ਦੇ ਉਹ ਪਲੇਅਰ ਰਹਿ ਚੁੱਕੇ ਨੇ ਤੇ ਅੱਜ ਦੀ ਡੇਟ ਦੇ ਵਿੱਚ ਉਹ ਐਸਪੀ ਦੇ ਤੌਰ ਤੇ ਕੰਮ ਕਰ ਰਹੇ ਨੇ ਪੁਲਿਸ ਵਿਭਾਗ ਦੇ ਵਿੱਚ। ਉਹਨਾਂ ਨੂੰ ਅੱਜ ਇੱਥੇ ਅਸੀਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਤੇ ਜਿਹੜਾ ਬਾਕੀ ਮਹਿਲਾਵਾਂ ਦੇ ਵਾਸਤੇ ਉਹ ਜਿਹੜੇ ਨੇ ਅੱਜ ਪ੍ਰੇਰਣਾ ਦਾ ਸਰੋਤ ਸੀਗੇ ਤੇ ਉਹਨਾਂ ਵੱਲੋਂ ਜਿਹੜੇ ਦੋ ਸ਼ਬਦ ਉਹ ਸਾਡੀ ਫਾਊਂਡੇਸ਼ਨ ਵਾਸਤੇ ਬੋਲੇ ਗਏ ਤੇ ਅੱਜ ਜਿਹੜਾ ਸਾਡਾ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਸਨਮਾਨਿਤ ਕਰਨਾ ਇੱਥੇ ਜਿਹੜਾ ਸੀਗਾ, ਉਹ ਅਸੀਂ ਉਹਨਾਂ ਨੂੰ ਰੱਖਿਆ।
ਮੈਡਮ, ਅਨੁਪਮਾ ਸ਼ਰਮਾ ਨੂੰ ਸਨਮਾਨਿਤ ਕੀਤਾ ਵਿਡੋ ਲੇਡੀ ਨੇ, ਉਹਨਾਂ ਦਾ ਕੁਝ ਕੀ ਬੈਕਗ੍ਰਾਉਂਡ ਹੈ ਜਿਹਦੀ ਬੇਟੀ ਜੱਜ ਹੈ?
ਹਾਂਜੀ, ਅਨੁਪਮਾ ਸ਼ਰਮਾ ਜਿਹੜੇ 70 ਸੈਕਟਰ ਦੇ ਵਿੱਚ ਰਹਿੰਦੇ ਨੇ, ਬੀਇੰਗ ਅ ਹਾਊਸ ਵਾਈਫ ਉਹਨਾਂ ਨੇ ਜਿਹੜੇ ਆਪਣੇ ਬੱਚਿਆਂ ਨੂੰ ਰੇਸ ਕਰਕੇ ਅੱਜ ਇੱਥੋਂ ਤੱਕ ਪਹੁੰਚਾਇਆ ਹੈ ਕਿ ਅੱਜ ਉਹਨਾਂ ਦੇ ਜਿਹੜਾ ਬੇਟਾ ਹੈ ਉਹ ਜੱਜ ਦੇ ਤੌਰ ਤੇ ਕੰਮ ਕਰ ਰਿਹਾ ਹੈ ਔਰ ਮੋਹਾਲੀ ਦੇ ਵਿੱਚ ਸਿੰਗਲ ਹੈਂਡਡਲੀ ਮਦਰ ਦੇ ਤੌਰ ਤੇ ਉਹਨਾਂ ਨੇ ਬੱਚਿਆਂ ਨੂੰ ਆਪਣਿਆਂ ਨੂੰ ਰੇਜ਼ ਕਰਕੇ ਇੱਥੋਂ ਤੱਕ ਪਹੁੰਚਾਇਆ ਕਿ ਅੱਜ ਉਹਨਾਂ ਦੇ ਬੇਟੀ ਜਿਹੜੀ ਹੈ ਉਹ ਜੱਜ ਦੇ ਤੌਰ ਤੇ ਜਿਹੜੀ ਕੰਮ ਕਰ ਰਹੀ ਹੈ।
ਕਿੰਨੀ ਮਹਿਲਾਵਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ?
ਅੱਜ ਮੈਂ ਗਿਣਤੀ ਨਹੀਂ ਕੀਤੀ, ਪਰ ਸੈਂਕੜੋਂ ਮਹਿਲਾਵਾਂ, ਮੇਰੇ ਖਿਆਲ 5-600 ਤੋਂ ਉੱਪਰ ਨੰਬਰ ਹੈ, ਮੈਂ ਗਿਣਿਆ ਨਹੀਂ ਹੈ, ਬਟ ਉਸ ਤੋਂ ਵੀ ਉੱਪਰ ਹੋ ਸਕਦਾ ਹੈ। ਤੁਸੀਂ ਦੇਖ ਰਹੇ ਹੋ ਹਾਲ ਖਚਾ ਖਚ ਭਰਿਆ ਹੋਇਆ, ਜਗ੍ਹਾ ਨਹੀਂ ਹੈਗੀ ਪੈਰ ਰੱਖਣ ਦੀ। ਸੋ ਨਿਯੋਤੇ ਜਿਹੜੇ ਸੀਗੇ ਸਾਡੇ ਉਹ 600 ਤੱਕ ਗਏ ਸੀਗੇ।
ਸਾਬਕਾ ਅਕਾਲੀ ਮੰਤਰੀ ਸੁੱਚਾ ਸਿੰਘ ਲੰਗਾਹ ਨੇ ਗੁਰਦਾਸ ਨੰਗਲ ਵਿਖੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਤੋਂ ਫੈਸਲਾ ਆਇਆ, ਅਸੀਂ ਉਸ ਦੇ ਨਾਲ ਸਹਿਮਤ ਹਾਂ। ਉਹਨਾਂ ਕਿਹਾ ਕਿ ਜੋ ਮੈਂਬਰਸ਼ਿਪ ਕਮੇਟੀ ਬਣੀ ਸੀ ਉਹ ਸਾਰੇ ਨਵੇਂ ਬੰਦੇ ਸਨ, ਇਸੇ ਕਰਕੇ ਉਹਨਾਂ ਨੂੰ ਬਦਲਿਆ ਗਿਆ। ਉਹਨਾਂ ਨੇ ਸਾਰੇ ਕੰਮ ਵਾਸਤੇ ਭਾਜਪਾ ਤੇ ਆਰੋਪ ਲਗਾਏ ਤੇ ਉਹਨਾਂ ਕਿਹਾ ਕਿ ਸਾਡੇ ਸਾਥੀ ਅਕਾਲੀ ਜੋ ਭਾਜਪਾ ਵਿੱਚ ਗਏ ਸਨ, ਉਹ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹਨ। ਉੱਥੇ ਮਜੀਠੀਆ ਗਰੁੱਪ ਬਾਰੇ ਜਾਰੀ ਪ੍ਰੈਸ ਨੋਟ ਬਾਰੇ ਉਹਨਾਂ ਕਿਹਾ ਕਿ ਇਹ ਸਭ ਈਡੀ ਦੇ ਡਰਾਵੇ ਕਰਕੇ ਹੋਇਆ ਹੈ, ਬਾਕੀ ਉਹ ਸਾਡੇ ਨਾਲ ਹਨ।
ਜੀ ਦਾ ਹੋਵੇ, ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਕੀਤਾ ਵਾ, ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਓਏ ਆਪਣੇ ਟੱਬਰ ਵਾਲਿਓ, ਅੰਦਰ ਝਾਤੀ ਮਾਰੋ। ਆਪਾਂ ਆਪਣੇ ਪੈਰਾਂ ਤੇ ਕੁਹਾੜੇ ਤੇ ਨਹੀਂ ਮਾਰ ਰਹੇ।
ਭੂੰਦੜ ਸਾਹਿਬ ਨੇ ਕਿਹਾ ਜੀ ਨਾ ਮਜੀਠੀਆ ਨੇ ਪਿੱਠ 'ਚ ਛੁਰਾ ਮਾਰ ਕੇ ਦਿੱਤੀ, ਤੇ ਕੀ ਲੱਛਣ ਹੈ?
ਜਿਹੜਾ ਭੂੰਦੜ ਸਾਹਿਬ ਨੇ ਕਹਿਤਾ, ਮੇਰੇ ਕੋ ਕੀ ਖਵਾਉਣਾ ਚਾਹੁੰਦੇ ਹੋ? ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿਤਾ ਕਹਿਤਾ, ਜਿਹੜਾ ਮੇਰੇ ਕੋ ਕੋਈ ਖਵਾਉਣਾ ਦੱਸੋ।
ਪਰ ਫਿਰ ਉਹਨਾਂ ਦੇ ਖਿਲਾਫ ਹੁਣ ਕਾਰਵਾਈ ਕਰੇਗੀ ਪਾਰਟੀ, ਮਜੀਠੀਆ ਗਰੁੱਪ ਦੇ ਖਿਲਾਫ ਜਿਹੜਾ ਉਹਨਾਂ ਨੇ ਬਿਆਨ ਪ੍ਰੈਸ ਨੂੰ ਜਾਰੀ ਕਰਤਾ?
ਓ ਯਾਰ, ਇੱਥੇ ਤਾਂ ਰੱਬ ਹੀ ਆ ਗਿਆ ਵਿੱਚ, ਰੱਬ ਹੀ ਕਰ ਰਿਹਾ ਵਾ। ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ, ਕੁਝ ਨਵੇਂ ਜੰਮ ਪੈਣੇ ਨੇ। ਅਸੀਂ ਕੋਈ ਠੇਕਾ ਲਿਆ ਹੋਇਆ ਇੱਥੇ? ਅਸੀਂ ਬਹਿ ਰਹਿਣਾ ਵਾ। ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ, ਉਹ ਸਾਡੀਆਂ ਥਾਵਾਂ ਲੈਣਗੇ, ਸਾਡੇ ਤੋਂ ਉੱਪਰ ਜਾਣਗੇ। ਜਿਹੜੇ ਸਿਧਾਂਤ ਤੋਂ ਡਿੱਗ ਪਏ, ਆਪੇ ਮੁੱਕ ਗਏ। ਇਹ ਕਾਫਲਾ ਤੁਰਿਆ ਜਾ ਰਿਹਾ ਵਾ, ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ, ਕੋਈ ਕਿਤੇ ਮਰ ਜਾਂਦਾ। ਜਿਹੜਾ ਸਿਰੇ ਚੜ ਜਾਂਦਾ, ਉਹ ਨਜ਼ਾਰੇ ਲੁੱਟਦਾ ਵਾ।
ਮੋਦੀ ਨੰਗਲ ਹੋਣਾ ਕਿਹਾ ਵੀ ਇਹ ਗਲਤ ਫੈਸਲਾ ਸੀ ਅਕਾਲ ਤਖਤ ਤੋਂ ਜਿਹੜੇ ਬੰਦੇ ਬਦਲੇ, ਇਸ ਕਰਕੇ ਅਸੀਂ ਤਾਂ ਵਿਰੋਧ ਕੀਤਾ ਸੀ, ਪਾਰਟੀ ਦਾ ਵਿਰੋਧ।
ਹਰ ਬੰਦੇ ਦੀ ਆਪੋ ਆਪਣੀ ਸੋਚ ਹੈ, ਹਰ ਬੰਦੇ ਦੀ ਆਪੋ ਆਪਣੀ ਸੋਚ ਆ, ਉਹ ਆਪਣੇ ਨਜ਼ਰੀਏ ਨਾਲ ਸੋਚਦਾ ਹੈ। ਮੈਂ ਸਮਝਣਾ ਜਿਸ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ, ਜਿਤਾਇਆ, ਅੱਜ ਉਸ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਪੰਜਾਬ ਦੇ ਲੋਕਾਂ ਦੀ ਰਾਏ ਨਾਲ ਬਣੀ ਹੋਈ ਸ਼੍ਰੋਮਣੀ ਕਮੇਟੀ ਨੇ, ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ। ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ। ਉਹ ਜਿੱਥੇ ਕਦਮ ਰੱਖਦੇ ਨੇ, ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ ਅਕਾਲੀ ਦਲ ਜਿਹੜਾ ਔਰੰਗਜ਼ੇਬ ਦੀ ਜੇਬ ਚੋਂ, ਮੂੰਹ ਚੋਂ ਕੱਢ ਕੇ ਤੇ ਅਕਾਲੀ ਦਲ ਨੂੰ ਬਚਾਇਆ ਵਾ।
ਪ੍ਰੈਸ ਨੋਟ ਬਾਰੇ ਕੀ ਕਹਿਣਾ ਤੁਹਾਡਾ ਜਿਹੜਾ ਉਹਨਾਂ ਜਾਰੀ ਕੀਤਾ ਕੱਲ ਉਹਨਾਂ ਨੇ?
ਮੈਂ ਇਹ ਸਮਝਣਾ ਵਾਂ, ਆ ਈਡੀ ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਇਹਨਾਂ ਨੇ।
ਇਹ ਜਿਹਨੂੰ ਮਰਜ਼ੀ ਜੋ ਮਰਜ਼ੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ। ਇਸੇ ਤਰ੍ਹਾਂ 10, 20, 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂ ਗੇ, ਪਰ ਈਡੀ ਨੇ ਚਾਲੂ ਕਰ ਲਏ ਨੇ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸਾਡੇ ਵਿੱਚ ਬੜੇ ਬੜੇ ਵੱਡਿਆਂ ਅਹੁਦਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ, ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ, ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ। ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ, ਤੇ ਫਿਰ ਮੈਂ ਸਮਝਦਾ ਅਣਖ ਤੇ ਗੈਰਤ ਮਰ ਚੁੱਕੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ।